18 ਸਾਲਾਂ ਦੇ ਮੁੰਡੇ ਨੂੰ ਮਾਪਿਓ ਨੇ ਘਰੋਂ ਕੱਢਤਾ, ਹੋਟਲ ਦੇ ਵਿੱਚ ਚਾਰ ਰਾਤਾਂ ਗੁਜ਼ਾਰੀਆਂ, ਅੱਜ ਹੋਟਲ ਵਾਲਿਆਂ ਨੇ ਵੀ ਕੱਢਤਾ। ਕੀ ਮਾਮਲਾ, ਗੱਲ ਕੀ ਹੋਈ ਹੈ? ਘਰੇ ਕਾਹਤੋਂ ਕੱਢਤਾ ਤੈਨੂੰ?
ਬਾਈ ਕੱਢਤਾ, ਉਹ ਕਹਿੰਦੇ ਬਾਹਰ ਜਾ ਵੜਾ ਤੂੰ, ਘਰੇ ਨਾ ਵੜੀ ਮੈਨੂੰ ਕਹਿੰਦੇ। ਤੇ ਉਹਨਾਂ ਤੋਂ ਮੈਂ ਥਾਂ ਮੰਗਿਆ, ਕਹਿੰਦੇ ਕੁਛ ਨਹੀਂ ਤੈਨੂੰ ਦਿੰਦੇ। ਤੇ ਮੈਂ ਹੀ ਕਹਿੰਦਾ ਜੀ ਮੇਰੇ ਨਾਲ ਕੋਈ ਖੜੇ, ਸਰਕਾਰ ਕੋਈ ਮੈਨੂੰ ਵੱਧ ਤੋਂ ਵੱਧ ਥਾਂ ਦਿਵਾਉਣ ਦੀ ਕਿਰਪਾਲਤਾ ਕਰਨ ਘਰੋਂ ਸਾਡੇ।
ਇਨਸਾਫ ਮਿਲੇ।
ਹਾਂਜੀ।
ਹੁਣ ਇਹ ਕਿੰਨੀ ਉਮਰ ਕਿੰਨੀ ਹੈ ਤੇਰੀ?
ਮੇਰੀ ਉਮਰ ਹੈਗੀ 15 ਸਾਲਾਂ ਦੀ।
15 ਸਾਲਾਂ ਦੀ ਉਮਰ ਆ?
ਹਾਂਜੀ।
15 ਸਾਲਾਂ ਦਾ ਮੁੰਡਾ, ਇਹਦੇ ਮਾਂ ਪਿਓ ਨੇ ਇਹਨੂੰ ਘਰੋਂ ਕੱਢ ਦਿੱਤਾ, ਪਰ ਗੱਲਬਾਤ ਕੀ ਆ, ਪੂਰਾ ਮਾਮਲਾ ਕੀ ਹੈ, ਇਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਬਾਹਰੋਂ ਘਰੋਂ ਕੱਢਣ ਦਾ ਮਤਲਬ ਕੀ ਹੈਗਾ?
ਉਹ ਕਹਿੰਦੇ ਤੂੰ ਘਰੇ ਨਾ ਲੈ ਕੇ ਵੜੀ ਕੁੜੀ ਨੂੰ।
ਕਿਹੜੀ ਕੁੜੀ ਨੂੰ?
ਕਿਹੜੇ ਨਾਲ ਮੈਂ ਵਿਆਹ ਕਰਾਇਆ ਜੀ।
ਵਿਆਹ ਕਰਾ ਲਿਆ ਤੂੰ?
ਹਾਂਜੀ।
ਮਰਜ਼ੀ ਨਾਲ ਕਰਾਇਆ ਆਪਦੀ ਨਾਲ?
ਹਾਂਜੀ, ਹਾਂਜੀ।
ਆਪਦੀ ਮਰਜ਼ੀ ਨਾਲ ਲਵ ਮੈਰਿਜ ਦਾ ਪੰਗਾ ਇਸ ਵੀਰ ਦਾ। ਕਿੱਥੇ ਘਰਾਂ ਵਾਲੀ, ਕਿੱਥੇ ਤੇਰੀ? ਤੂੰ ਇੱਥੇ ਆ ਹੋਟਲ 'ਚ ਇੱਥੇ ਰੁਕਿਆ ਤੂੰ?
ਹਾਂਜੀ।
ਇੱਥੇ ਕਿਵੇਂ, ਇਹ ਕੋਈ ਜਾਣ ਪਛਾਣ ਵਾਲਾ ਤੇਰਾ ਕੋਈ ਜਾਂ ਊਂ ਰੁਕਿਆ?
ਨਾ ਨਾ ਜੀ, ਊਂ ਰੁਕਿਆ ਸੀ ਜੀ ਇੱਥੇ, ਮੈਂ ਰੂਮ ਲੈ ਲਈ ਕਿਰਾਏ ਤੇ ਜੀ।
ਫੇਰ ਪੈਸੇ ਕਿੱਥੋਂ ਲਿਆਇਆ?
2000 ਰੁਪਿਆ ਦਿੰਦੇ ਸੀ ਜੀ ਇੱਕ ਦਿਨ ਦਾ।
ਨਹੀਂ, ਪੈਸੇ ਕਿੱਥੋਂ ਲਿਆਇਆ ਸੀ?
ਮੋਟਰਸਾਈਕਲ ਸੀ ਮੇਰੇ ਕੋਲ, ਵੇਚਤਾ ਮੈਂ।
ਮੋਟਰਸਾਈਕਲ ਵੇਚਤਾ?
ਹਾਂਜੀ।
ਕਿੰਨੇ ਦਾ ਵੇਚਤਾ?
70 ਦਾ ਲੈਤਾ ਸੀ ਜੀ, 10 ਦਾ ਵੇਚਤਾ।
ਕਿਸ਼ਤਾਂ ਤੇ ਲਿਆ ਸੀ?
ਹਾਂਜੀ।
ਅੱਛਾ, 10 ਦਾ ਵੇਚ ਕੇ ਹੁਣ ਪੈਸੇ ਵੀ ਮੁੱਕ ਗਏ।
ਹਾਂਜੀ।
ਹੋਟਲ ਵਾਲੇ ਨੇ ਕੱਢਤਾ।
ਹਾਂਜੀ।
ਇਹ ਮੁੰਡਾ ਇਹ ਕਹਿੰਦਾ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ, ਠੀਕ ਆ ਨਾ? ਆਖੇ ਮੈਂ ਵਿਆਹ ਕਰਾ ਲਿਆ ਸੀ, ਵੇਖੋ ਉਮਰ, ਆਖੇ ਆਪਦੀ ਮਰਜ਼ੀ ਦੇ ਨਾਲ। ਕੰਮ ਕਿਤੇ ਕੰਮ ਸਿੱਖਦਾ ਸੀ ਤੂੰ ਕੋਈ?
ਕੰਮ ਸਿੱਖਦਾ ਸੀ ਜੀ ਮੈਂ।
ਉੱਥੋਂ ਬਸ ਵਿਆਹ ਕਰਾ ਲਿਆ?
ਹਾਂਜੀ।
ਵਿਆਹ ਕਰਾ ਲਿਆ ਸੀਗਾ ਤੇ ਹੁਣ ਤੇਰੇ ਨਾਲ ਕੌਣ ਆ ਇੱਥੇ ਰਹਿੰਦਾ?
ਮੇਰੇ ਘਰਾਂ ਵਾਲੀ ਆ ਜੀ।
ਕਿੱਥੇ ਆ ਉਹ?
ਆ ਵਿਆਹ ਰਿਹਾ ਜੀ।
ਇਹਦੇ ਘਰ ਵਾਲੀ ਵੀ ਨਾਲ ਰਹਿੰਦੀ ਆ। ਇਹ ਸੱਸ ਆ ਤੇਰੀ?
ਨਾ ਨਾ ਜੀ, ਮੇਰੇ ਘਰ ਵਾਲੀ ਆ।
ਇਹ ਘਰ ਵਾਲੀ ਹੈ ਤੇਰੇ ਇਹ?
ਹਾਂਜੀ, ਹਾਂਜੀ।
ਤੁਸੀਂ ਸਮੇਲ ਵੇਖੋ। ਹੁਣ ਤੁਸੀਂ ਇੱਥੇ ਸਾਰੀ ਗੱਲ ਸਮਝ ਗਏ ਹੋਵੋਗੇ। ਇਹ ਮੁੰਡੇ ਨੇ ਇਹਦੇ ਨਾਲ ਮਰਜ਼ੀ ਦੇ ਨਾਲ ਵਿਆਹ ਕਰਾ ਲਿਆ, ਇਹਨੇ ਮੋਟਰਸਾਈਕਲ ਵੇਚ ਕੇ ਆਪਦੇ ਦਿਨ ਟਪਾਏ ਆ ਇਸੇ ਹੋਟਲ 'ਚ। ਅੱਜ ਇਹਨਾਂ ਕੋਲੇ ਪੈਸਾ ਨਹੀਂਗਾ, ਠੀਕ ਆ। ਫੋਨ ਇਹਨੇ ਕੀਤਾ, ਮੈਨੂੰ ਪਤਾ ਨਹੀਂ ਕਿੱਥੋਂ ਲੈ ਕੇ, ਘਰੋਂ ਇਹਨੂੰ ਬੇਦਖਲ ਕਰ ਦਿੱਤਾ ਗਿਆ। ਘਰ ਦੇ ਵਿੱਚ ਕੌਣ ਕੌਣ ਆ ਤੇਰੇ?
ਮੰਮੀ ਡੈਡੀ ਆ ਜੀ।
ਹਾਂ।
ਤੇ ਭੈਣ ਭਰਾ ਜੀ ਬਸ।
ਤੁਸੀਂ ਇੱਕ, ਤੇਰੇ ਭੈਣ ਆ ਗਈ।
ਹਾਂਜੀ।
ਵੇਖੋ, ਚਾਰ ਜਾਣੇ ਨੇ ਇਹ, ਠੀਕ ਆ। ਉਮਰ ਤੇਰੀ ਯਾਰ 15 ਸਾਲ ਆ, ਇਹ ਤੂੰ ਵਿਆਹ ਇਹਦੇ ਨਾਲ ਕਰਾ ਲਿਆ। ਹੁਣ ਤੈਨੂੰ ਘਰੋਂ ਉਹਨਾਂ ਨੇ ਇਹ ਕਹਿ ਕੇ ਕੱਢਿਆ ਵੀ ਨਾ ਹੀ, ਕੀ ਗੱਲ ਕੀ ਹੋਈ ਆ ਫਿਰ ਬਾਅਦ ਚ ਘਰੇ? ਤੂੰ ਦੱਸਿਆ ਨਹੀਂ ਸੀ ਇਹਦੇ ਬਾਰੇ?
ਦੱਸਿਆ ਜੀ, ਮੈਂ ਸਰਪੰਚ ਕੋਲ ਵੀ ਗਿਆ ਸੀ।
ਹਾਂ।
ਉਹਨਾਂ ਨੇ ਜੀ ਪਰਚੀ ਤੇ ਲਿਖ ਕੇ ਫੜਾਤਾ, ਕਹਿੰਦੇ ਪਿੰਡ 'ਚ ਨਾ ਵੜੀ ਐ। ਤੇ ਕਹਿੰਦੇ ਹਾਂਜੀ।
ਮਤਾ ਪਾਇਆ ਤੇਰੇ ਖਿਲਾਫ? ਮੈਂ ਕਹਿੰਦਾ ਵੀ ਇਸ ਮੁੰਡੇ ਦੀ ਪਿੰਡ ਦੀ ਪੰਚਾਇਤ ਨੇ, ਇਹ ਕਹਿੰਦਾ ਮਤਾ ਪਾ ਕੇ ਮੈਨੂੰ ਪਿੰਡੋਂ ਬਾਹਰ ਕੱਢ ਦਿੱਤਾ ਗਿਆ ਵੀ ਦੁਬਾਰਾ ਇਸ ਪਿੰਡ ਦੇ ਵਿੱਚ ਨਾ ਵੜੀਂ। ਤੇਰੇ ਮਾਂ ਪਿਓ ਵੀ ਰਾਜੀ ਐ ਇਸ ਗੱਲ 'ਚ?
ਹਾਂਜੀ।
ਉਹ ਵੀ ਰਾਜੀ ਆ?
ਹਾਂਜੀ।
ਅੱਛਾ, ਇਹਦੇ ਨਾਲ ਵਿਆਹ ਕਰਾਇਆ, ਪੰਚਾਇਤ ਨੇ ਕੀ ਕਿਹਾ ਤੈਨੂੰ ਇਹਦੇ ਬਾਰੇ?
ਉਹ ਕਹਿੰਦੇ ਆਹ ਕੀ ਲਿਆਇਆ ਤੂੰ ਪਿੰਡ 'ਚ?
ਆਹ ਕੀ ਲਿਆਇਆ ਚੱਕ ਕੇ? ਨਹੀਂ, ਇਹ ਤਾਂ ਫਿਰ ਤੈਨੂੰ ਕਹਿਣਾ ਸੀ। ਤੁਸੀਂ ਵਿਆਹ ਕਰਾਇਆ ਤੈਨੂੰ?
मुझे समझ कम आता है।
ਕੀ ਸਮਝ ਕਮ ਆਤਾ ਹੈ?
अरे, आप क्या बोल रहे हैं?
ਪੰਜਾਬੀ ਬੋਲਦੇ, ਹੋਰ ਉਰਦੂ ਤਾਂ ਨਹੀਂ ਬੋਲਦੇ।
ये क्या बोल रहे हैं?
ਇਹ ਐਸੇ ਪੁੱਛ ਰਿਹਾ, ਇਸ ਨਾਲ ਵਿਆਹ ਕਰਾਇਆ ਤੁਮ?
हाँ, मैं कराया, मैं कराया, इसके लिए ब्याह कराया मैंने।
इसके साथ ब्याह कराया?
ब्याह कराया।
कहाँ पर आपकी जो ਗੱਲਬਾਤ कहाँ पर हुई है?
हमारी ਗੱਲਬਾਤ, मैं मूंगफली की रेहड़ी लगाती थी, वहाँ पे मूंगफली लेने आता है।
ਮੂੰਗਫਲੀ ਲੈਣ ਜਾਂਦਾ ਸੀ ਇਹਦੇ ਕੋਲ?
ਹਾਂਜੀ।
ਖਵਾ ਦੇ ਦਾਣੇ ਫਿਰ ਇਹਨੂੰ।
ਹਾਂਜੀ।
<laughs> ਤੁਸੀਂ ਦੇਖੋ, ਲਵ ਸਟੋਰੀ ਦੇਖੋ ਪਤੰਦਰਾਂ ਦੀ। अच्छा, मूंगफली की रेहड़ी लगाती है?
हाँ।
कहाँ पर?
मैं पहले लगाती थी, अब नहीं लगाते, अब तो होटल में है।
कहाँ कहाँ के रहने वाली?
मैं बिहार के।
बिहार के रहने वाले हैं। इन पंजाबी के साथ प्यार हो गया?
हाँ, पंजाबी के साथ प्यार।
मूंगफली कहाँ बेचती थी?
मूंगफली मैं यहीं पे बेचती थी।
वो फाटकों पर या और रेलवे ਲਈ?
फाटकों पे। रेलवे।
ਰੇਲਵੇ ਲਈ ਕੋਲੇ ਉੱਥੇ ਵੇਚਦੀ ਸੀ ਫਾਟਕ?
ਹਾਂਜੀ।
ਮੂੰਗਫਲੀ?
ਹਾਂਜੀ।
ਤੇ ਤੈਨੂੰ ਐ ਪਤਾ ਸੀਗਾ ਵੀ ਤੂੰ ਇਹਨੂੰ ਕੁਝ ਖਵਾਉਣਾ ਪਿਆਉਣਾ ਵੀ ਆ? ਆਖਰ ਵਿਆਹ ਦਾ ਮਤਲਬ ਇਹ ਨਹੀਂ ਹੁੰਦਾ ਕੱਲਾ ਵੀ ਬਸ ਵਿਆਹ ਕਰਾ ਲਓ ਤੇ ਠੀਕ ਆ, ਗੱਲਬਾਤ ਤੇ ਕਬੀਲਦਾਰੀ ਵੀ ਹੁੰਦੀ ਹੈ ਬਿੱਲਿਆ।
ਬਸ ਜੀ, ਪਿਆਰ ਹੋ ਗਿਆ ਉੱਥੇ ਹੀ।
ਹੁਣ ਪਿਆਰ ਨੂੰ ਉੱਤੇ ਥੱਲੇ ਕਿੱਥੇ ਲੈਣਾ? ਪਿਆਰ ਨਾਲ ਤਾਂ ਜ਼ਿੰਦਗੀ ਨਹੀਂ ਲੰਘਣੀ ਹੁਣ।
ਵੇਹਣੇ ਆ ਜੀ ਕੀ ਬਣਦਾ। ਨਹੀਂ ਇਹਨੂੰ ਮਗੂ ਦੀ ਮੂੰਗਫਲੀ ਦੀ ਰੇਹੜੀ ਲਾ ਲਾ ਮਗੂ, ਮੇਰੇ ਤਾਂ ਘਰ ਦੇ ਨਹੀਂ ਮੰਨਦੇ ਜੀ।
ਕੀ ਕਹਿੰਦਾ ਇਹ? ਕਹਿੰਦਾ ਆਪ मूंगफली की रेहड़ी लगा लो दोबारा से।
तो फिर लगा लेंगे, अभी खाना भी है तो कमाना भी है।
नहीं, छोड़ देंगे ये? ਕਹਿੰਦਾ मैं छोड़ दूंगा।
छोड़ेगा तो नहीं मैं।
ਮੈਂ ਤਾਂ ਜੀ ਛੱਡ ਦੂੰਗਾ ਜੀ, ਮੇਰੇ ਤਾਂ ਘਰ ਦੇ ਨਹੀਂ ਮੈਨੂੰ ਤਾਂ ਘਰੇ ਵੜਨ।
ਇਹ ਕਹਿੰਦਾ हमारे घर के नहीं
नहीं, ऐसे छोड़ेगा तो नहीं मैंने, पंजाबी ऐसे नहीं करते।
ਇਹ ਤਾਂ ਹੁਣ ਅਣਖਾਂ ਤੇ ਗੱਲ ਪਹੁੰਚੀ ਪਈ ਆ ਕਿ ਪੰਜਾਬੀ ਇਦਾਂ ਨਹੀਂ ਕਰਦੇ। ਹੁਣ ਕਿਵੇਂ ਕਰਨਾ ਤੂੰ?
ਵੇਹਣੇ ਆ ਜੀ ਕੀ ਬਣਦਾ, ਬਸ ਤੁਸੀਂ ਦੱਸੋ ਜੀ।
ਮੈਂ ਦੱਸਣ ਨੂੰ ਮੈਂ ਵਿਚੋਲਾ ਸੀ ਕਿ ਤੂੰ ਦੱਸ? ਇਹ ਕਮਾਲ ਦੀ ਗੱਲ ਆ, ਮੈਂ ਤਾਂ ਨਹੀਂ ਤੈਨੂੰ ਕਿਹਾ ਵੀ ਤੂੰ ਇਹਨੂੰ ਲੈ ਕੇ ਆ।
ਤੁਸੀਂ ਕੋਈ ਕਰ ਦਿਓ ਜੀ, ਸਾਡਾ ਫਨ ਸਨ ਘਰੇ ਵੜਦੇ ਕਰ
ਫਨ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਪੰਚਾਇਤ ਨੇ ਤੈਨੂੰ ਬਕਾਇਦਾ ਲਿਖ ਕੇ ਦਿੱਤਾ, ਪੁਲਿਸ ਤੇਰੀ ਗੱਲ ਸੁਣਦੀ ਨਹੀਂ। ਮੈਂ ਕਹਿੰਦਾ ਸੁਣਨੀ ਨਹੀਂ ਚਾਹੀਦੀ, ਤੂੰ ਮੈਨੂੰ ਕਹੀ ਜਾਂਦਾ ਮੈਂ ਕੀ ਕਰ ਦੂੰ। ਠੀਕ ਆ, ਆਪਣੇ ਕੋਲੇ ਮਾਮਲੇ ਆਉਂਦੇ ਆ, ਆਪਾਂ ਕਰਦੇ ਆ ਜਿਹੜੇ ਗੱਲ ਆ, ਪਰ ਇਹ ਗਲਤੀ ਆ ਯਾਰ ਤੇਰੀ।
ਹੁਣ
ਤੇਰੇ ਬਾਪੂ ਦਾ ਫੋਨ ਹੈਗਾ ਤੇਰੇ ਕੋਲੇ?
ਹਾਂਜੀ।
ਲਾ ਉਹਨੂੰ ਫੋਨ ਲਾ।
ਉਹਦਾ ਹੀ ਗਾਲਾਂ ਹੀ ਕੱਢੂਗਾ ਮੂਹਰੇ।
ਕੋਈ ਨਹੀਂ, ਗਾਲਾਂ ਕੱਢੂਗਾ ਫਿਰ, ਉਹ ਕੰਮ ਹੀ ਗਾਲਾਂ ਵਾਲਾ ਕੀਤਾ, ਹੋਰ ਉਹ ਤੈਨੂੰ ਮੂਹਰੋਂ ਕੀ ਸੁਣਾਵੇ। ਲਾ ਉਹਨੂੰ ਫੋਨ ਲਾ ਤੂੰ ਇੱਕ ਵਾਰੀ, ਗੱਲਬਾਤ ਕਰਵਾਉਣੇ ਆ ਇਹਦੇ ਬਾਪੂ ਦੇ ਨਾਲ ਤੁਹਾਡੀ। ਇਹ ਤੇਰੇ ਬਾਪੂ ਦਾ ਨੰਬਰ ਆ?
ਹਾਂਜੀ।
ਮੇਲਾ ਸਿੰਘ ਆ ਤੇਰੇ ਬਾਪੂ ਦਾ ਨਾਂ ਹੈ?
ਹਾਂਜੀ।
ਹੈਲੋ।
ਆਪਣਾ ਮੇਲਾ ਸਿੰਘ ਜੀ ਬੋਲਦੇ ਆ?
ਹਾਂਜੀ।
ਹਾਂ, ਮੇਲਾ ਸਿੰਘ ਬੋਲਦਾ।
ਮੈਂ ਪੱਤਰਕਾਰ ਬੋਲਦਾ ਜੀ।
ਹਾਂਜੀ, ਬੋਲੋ ਜੀ।
ਇਹ ਤੁਹਾਡਾ ਮੁੰਡਾ ਜਿਹੜਾ ਜੱਗੀ ਆ,
ਹਾਂ,
ਉਹਨੇ ਵਿਆਹ ਕਰਾ ਲਿਆ।
ਉਹ ਵਿਆਹ ਕਿੱਥੇ ਕਰਾ ਲਿਆ? ਮੂੰਹ ਤੇ ਮਾਰੋ ਪਹਿਲਾਂ ਲਪੇੜੇ।
ਨਹੀਂ, ਲਫੇੜੇ ਅਸੀਂ ਤਾਂ ਨਹੀਂ ਜੀ ਮਾਰ ਸਕਦੇ। ਇਹ ਤੁਸੀਂ ਇਹ ਹੁਣ ਇਹਨੇ ਸਾਨੂੰ ਸੱਦਿਆ, ਕਹਿੰਦਾ ਮੈਨੂੰ ਕੋਈ ਹਿੱਸਾ ਪੱਤੀ ਨਹੀਂ ਘਰੋਂ ਦੇ ਰਹੇ, ਮੈਨੂੰ ਬੇਦਖਲ ਕਰਤਾ।
ਹਿੱਸਾ ਪੱਤੀ ਕਾਹਦੀ ਦਈਏ ਉਹ? ਇਹਨੂੰ ਤਾਂ ਮੈਂ ਇੱਕ ਹੋਰ ਆਣਾ ਦੇਵਾਂ ਮੇਰੇ ਸਾਰੇ ਨੂੰ, ਮੇਰੀ ਬੇਇੱਜ਼ਤੀ ਕਰਾ ਦੀ ਇਹਨੇ ਪਿੰਡ 'ਚ।
ਕੋਈ ਮਤਾ ਵੀ ਪਾਇਆ ਪੰਚਾਇਤ ਨੇ ਇਹਦੇ ਖਿਲਾਫ?
ਮਤਾ ਬਸ ਇਹਨੂੰ ਬੇਦਖਲ।
ਕੀਤਾ ਹੋਇਆ ਮੈਂ ਆਪਦੇ ਵੱਲੋਂ, ਬਸ ਪਿਆ ਆਪਣੇ ਪਿੰਡ ਪੁੰਡ ਦਾ ਕੋਈ ਬੋਲੇ ਭਾਈ ਨਾ ਬੋਲੇ, ਬਸ ਇਹਨੂੰ ਬੇਦਖਲ ਕਰਤਾ ਮੈਂ।
ਇਹਨੇ ਗਲਤੀ ਕੀਤੀ ਐ ਐਡੀ ਵੱਡੀ, ਅਸੀਂ ਵੀ ਇਹ ਗੱਲ ਨੂੰ ਮੰਨਦੇ ਹਾਂ, ਬਿਲਕੁਲ ਮੰਨਦੇ ਹਾਂ। ਇਹ ਬਹੁਤ ਇਹਨੇ ਗਲਤ ਕੰਮ ਕੀਤਾਗਾ। ਕੀ ਇਹ ਕੰਮ ਕੁਮ ਸਿੱਖਦਾ ਸੀ ਕਿਤੇ?
ਇਹਨੂੰ ਕੰਜਰ ਨੂੰ ਮੈਂ ਕੰਮ ਤੇ ਲਾਇਆ ਸੀ ਵੀ ਸ਼ਹਿਰ ਜਾ ਤੂੰ ਕੰਮ ਕਰ ਲੈ, ਕੋਈ ਕੰਮ ਸਿੱਖ ਲੈ, ਵੀ ਆਪਣੀ ਕੁੜੀ ਦਾ ਵਿਆਹ ਕਰਨ ਵਾਲਾ। ਇਹਨੇ ਮੇਰੇ ਸਾਲੇ ਨੇ ਆਪਦਾ ਹੀ ਕੰਜਰਖਾਨਾ ਤੋਰ ਲਿਆ, ਕੁੜੀ ਲੈ ਗਿਆ ਭਜਾ ਕੇ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਮਾੜੀ ਮੋਟੀ, ਮੇਰੀ ਬੇਇੱਜ਼ਤੀ ਇੰਨੀ ਕਰਾਤੀ ਪਿੰਡ 'ਚ, ਮੈਂ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ।
ਹੋਰ ਘਰ 'ਚ ਕੌਣ ਕੌਣ ਆ ਜੀ?
ਇਹਦੀ ਮਾਂ, ਤੇਰੀ ਭੈਣ ਤੇ ਇੱਕ ਇਹ ਆਪ ਸੀਗਾ, ਇੱਕ ਮੈਂ ਸੀ, ਹੋਰ ਕੌਣ ਸੀ? ਹੋਰ ਕਮਾਉਣ ਵਾਲਾ ਹੈ ਹੀ ਨਹੀਂ ਕੋਈ, ਮੈਂ ਆਪ ਹੁਣ ਦਿਹਾੜੀ ਗਿਆ ਹੋਇਆ।
ਇਹਦੀ ਸਿਸਟਰ ਕਿੱਡੀ ਕਾ, ਤੁਹਾਡੀ ਬੇਟੀ ਕਿੱਡੀ ਉਮਰ ਦੀ ਆ?
ਉਹ ਇਹਨੂੰ ਕੰਜਰ ਨੂੰ ਉਹਦੇ ਕਰਕੇ ਤਾਂ ਭੇਜਿਆ ਸੀ, ਉਹ ਵਿਆਹੁਣ ਵਾਲੀ ਹੋਈ ਪਈ ਆ।
ਵਿਆਹੁਣ ਵਾਲੀ ਆ ਭੈਣ ਤੇਰੀ?
ਹਾਂਜੀ।
ਤੇ ਫਿਰ ਤੂੰ ਸ਼ਰਮ ਨਹੀਂ ਮੰਨੀ ਮਾੜੀ ਮੋਟੀ ਯਾਰ?
ਬਸ ਪਿਆਰ ਹੋ ਗਿਆ ਜੀ, ਬਸ ਇਹ ਕਹਿੰਦੇ ਭੱਜਣਾ ਆਪਾਂ, ਅਸੀਂ ਭੱਜ ਪਏ।
ਦੂਜਿਆਂ ਵੱਲ ਵੇਖਦਾ ਹੁਣ, ਜੇ ਦੂਜਿਆਂ ਵੱਲ ਵੇਖਦਾ, ਇਹ ਆਪਦੀ ਭੈਣ ਵੱਲ ਹੀ ਵੇਖਦੇ, ਉਹਦੇ ਵੱਲ ਕੋਈ ਵੇਖੇ ਫਿਰ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕੰਜਰ ਨੂੰ।
ਯਾਰ ਤੂੰ ਆਪਦੇ ਸਿਸਟਰ ਵੱਲ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂਗਾ। ਇਹਦੇ ਵਿੱਚ ਬਿਲਕੁਲ ਸਹੀ ਗੱਲ ਆ ਤੁਹਾਡੀ ਇਹ।
ਇਹਨੂੰ ਐਂ ਪੁੱਛੋ ਵੀ ਇਹਦੀ ਮਾਂ ਦੀ ਉਮਰ ਕਿੰਨੀ ਹੈ, ਪੁੱਛੋ ਪਹਿਲਾਂ ਇਹਨੂੰ।
ਤੇਰੀ ਮੰਮੀ ਦੀ ਉਮਰ ਕਿੰਨੀ ਹੈ?
38।
38 ਸਾਲ ਆ?
ਹਾਂਜੀ।
ਤੇ ਇਹਦੀ ਕਿੰਨੀ ਉਮਰ ਆ?
ਇਹਦੀ 40 ਜੀ।
40। ਇਹ ਤੁਸੀਂ ਦੇਖੋ ਇੱਧਰ, ਇਹਦੀ ਮਦਰ ਦੀ ਉਮਰ ਹੈ ਜਿਹੜੀ ਉਹ 38 ਸਾਲ ਆ ਤੇ ਜਿਹਦੇ ਨਾਲ ਵਿਆਹ ਕਰਾਇਆ ਉਹਦੀ ਉਮਰ 40 ਸਾਲ ਆ। ਤੈਨੂੰ ਭੋਰਾ ਹੀ ਸ਼ਰਮ ਨਹੀਂ ਆਈ ਯਾਰ?
ਬਾਈ ਪਿਆਰ ਹੋ ਗਿਆ ਜੀ, ਪਿਆਰ ਚ ਕੁਛ।
ਪਿਆਰ ਪਿਆਰ ਕਰੀਏ, ਕੁਛ ਨਹੀਂ ਦੀਂਦਾ ਤੇ ਹੁਣ ਦੇਖ ਫਿਰ ਝੱਲ ਇਹਨੂੰ ਹੁਣ ਤੂੰ।
ਬਸ ਜੀ।
ਇਹਨੂੰ ਬਈ ਕੋਈ ਹੋਰ ਆਣਾ, ਕੋਈ ਇੱਕ ਜ਼ਮੀਨ ਦਾ ਟੁਕੜਾ ਨਹੀਂ ਮੈਂ ਦਿੰਦਾ ਘਰੋਂ, ਕੁਛ ਨਹੀਂ, ਇਹਨੂੰ ਬੇਦਖਲ ਕੀਤਾ ਮੈਂ, ਬੇਦਖਲ ਬਸ।
ਚਲੋ ਧੰਨਵਾਦ, ਧੰਨਵਾਦ ਜੀ ਤੁਹਾਡੇ। ਜੀ ਜੀ ਬਿਲਕੁਲ, ਆਪਾਂ ਗੱਲ ਕੀਤੀ ਹੈ ਇਹਦੇ ਪੇਰੈਂਟਸ ਦੇ ਨਾਲ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਆ। ਉਹ ਕਹਿੰਦੇ ਵੀ ਇਹ ਬਿਲਕੁਲ ਇਹਨੇ ਗਲਤ ਕੀਤਾ, ਘਟੀਆ ਕੰਮ ਦਿੱਤਾ, ਮੈਂ ਇਹਨੂੰ ਘਰੇ ਨਹੀਂ ਵੜਨ ਦੇਣਾ, ਜੋ ਇਹ ਮਰਜ਼ੀ ਹੋ ਜੇ। ਆਪਾਂ ਕਈ ਵਾਰੀ ਇਹ ਗੱਲ ਕਹਿ ਦਿੰਦੇ ਆ ਵੀ ਕੁੜੀਆਂ ਸਿਰ ਨੀਵਾਂ ਕਰ ਦਿੰਦੀਆਂ, ਇਹਨੇ ਵੀ ਸਿਰ ਨੀਵਾਂ ਕੀਤਾ। ਘਰ ਦੇ ਵਿੱਚ ਵਿਆਹੁਣ ਵਾਲੀ ਇਹਦੀ ਭੈਣ ਆ ਗਈ, ਠੀਕ ਆ, ਤੇ ਇਹਨੂੰ ਕੰਮ ਦੇ ਲਈ ਬਾਹਰ ਭੇਜਿਆ ਸੀਗਾ ਤੇ ਤੁਸੀਂ ਇਹਦੀਆਂ ਹਰਕਤਾਂ ਦੇਖੋ। ਇਹਦਾ ਬਾਪ ਕਹਿੰਦਾ, "हम आपको घर में नहीं ਵੜਨੇ देंगे।"
हाँ, वो तो उसने पहले बोल दिया था, वो नहीं ਵੜਨੇ देंगे।
ਤੇ ਫਿਰ ਆਪ क्या ਕਰੋਗੇ?
है, इसमें पूछे।
क्या करेंगे?
ਬਸ ਵੇਹਣੇ ਜਾਂ ਝੁੱਗੀ ਪਾ ਕੇ ਬਹਿ ਜਾਂਗੇ ਕਿਤੇ ਜੀ।
ਤੇ ਝੁੱਗੀ ਵਾਸਤੇ ਵੀ ਤਾਂ ਤੰਬੂ ਚਾਹੀਦੇ, ਕੋਈ ਚਾਦਰ ਚਾਹੀਦੀ, ਟੰਬਾ ਰੁਪਈਆ ਤੁਹਾਡੇ ਕੋਲੇ, ਟੰਬੇ ਖਾਣ ਵਾਲਾ ਕੰਮ ਤਾਂ ਹੈਗਾ ਤੁਹਾਡੇ ਕੋਲੇ।
ਨਾ ਨਾ ਜੀ, ਟੰਬੇ ਦਾ ਨਾ ਪਵਾਓ ਕਿਸੇ ਤੋਂ।
ਨਹੀਂ, ਅਸੀਂ ਤਾਂ ਨਹੀਂ ਪਾਉਂਦੇ, ਤੇਰੀਆਂ ਹਰਕਤਾਂ ਹੀ ਇਦਾਂ ਦੀਆਂ ਯਾਰ।
ਮੈਂ ਕੰਮ ਤੇ ਲੱਗ ਜੂੰਗਾ ਜੀ ਕਿਰਾਂ।
ਹਾਂ।
ਤੇ ਕੰਮ ਤੇ ਲਵਾ ਸਕਦੇ ਆ, ਤੁਸੀਂ ਵੇਖ ਲਓ।
ਮੈਂ ਕੰਮ ਤੇ, ਮੈਂ ਤੈਨੂੰ ਦੱਸ ਕੇ ਮਿੰਨੀ ਬੱਸ ਦਾ ਕੰਡਕਟਰ ਲਵਾ ਦਿਆਂ, ਕਮਾਲ ਹੋਈ ਪਈ ਆ। ਅੱਛਾ, ਤੇਰੀ ਉਮਰ 15 ਸਾਲ ਹੈ, ਇਹਦੀ 42, ਤੈਨੂੰ ਲੱਗਦਾ ਇਹਦੇ ਨਾਲ ਮੈਚ ਸੀਗਾ ਤੇਰਾ?
ਬਾਈ ਐਂ ਹੋ ਗਏ ਜੀ, ਗੱਲ ਤਾਂ ਇਹਦੇ ਨਾਲ ਬਹੁਤ ਟਾਈਮ ਦੀ ਸੀ ਜੀ ਮੇਰੀ।
ਹਾਂ।
3 ਕੁ ਮਹੀਨੇ ਹੋ ਗਏ ਗੱਲ ਨੂੰ।
3 ਮਹੀਨਿਆਂ 'ਚ ਵਿਆਹ ਵੀ ਕਰਾ ਲਿਆ?
ਹਾਂਜੀ।
मैं बिहार छोड़ के आई इसके लिए।
मैं बिहार छोड़ के आई।
नहीं, बिहार कहाँ से? आप तो वहाँ।
इसका मेरे से इसने मेरे को फ़ोन किया, रॉन्ग नंबर लग गया इसका। अब मेरे के लिए बात करता, हेलो, रॉन्ग लग गया जी, रॉन्ग लग गया। मैंने बोला रॉन्ग है। उसके बाद ये मेरे को डेली फ़ोन करता था, फिर रॉन्ग रॉन्ग में राइट हो गया हमारा। फिर मैं बिहार छोड़ के यहाँ पे आके मूंगफली की रेहड़ी लगाई इसके लिए।
ਐਂ ਗਲਤ ਫੋਨ ਲੱਗ ਗਿਆ ਸੀ?
ਹਾਂਜੀ, ਮੈਂ ਤਾਂ ਇਹਨਾਂ ਨੂੰ ਐਂ ਕਿ ਆਪਾਂ ਤੁਹਾਡੇ ਘਰੇ ਚੱਲ ਵੜਦੇ ਹਾਂ ਉੱਥੇ ਜੀ। ਤੇ ਇਹ ਮੰਨ ਨਹੀਂ ਰਹੇ ਜੀ ਹੁਣ।
ਆਪ ਆਪਣੇ ਬਿਹਾਰ ਲੈ ਜਾਓ ਇਸਕੋ।
बिहार वाले तो इधर आ रहे हैं, इसको पंजाब से कैसे लेके जाऊँ उधर मैं?
ਗੱਲ ਤੇ ਉਹਦੀ ਵੀ ਸਹੀ ਆ, ਬਿਹਾਰ ਵਾਲੇ ਇੱਧਰ ਆ ਰਹੇ, ਇਹਦੇ 'ਚ ਕੋਈ ਦੋ ਰਾਏ ਨਹੀਂਗੀ, ਬਿਲਕੁਲ ਆ ਵੀ ਰਹੇ ਆ। ਤੇ ਪਰ ਹੁਣ ਇਹ ਦੇਖੋ, ਇਹ ਤਾਂ ਕਹਿੰਦਾ ਵੀ ਅਸੀਂ ਤਾਂ ਘਰੇ ਨਹੀਂ ਵੜਨ ਦੇਣਾ ਦਾ, ਬਾਪੂ ਜੀ ਕਹਿੰਦੇ ਵੜ ਦੇਂਗੇ। ਗੱਲ ਅਸੀਂ ਵੀ ਐਗਰੀ ਆ ਵੀ ਇਹਨੇ ਬਹੁਤ ਘੱਟ ਕੰਮ। अच्छा, कम से कम आप सोच लेते, आप तो 40 साल के हो, आपको तो तजर्बा है उम्र का, ये 15 साल का है।
मेरे घर वाला भी दूसरी ले आया लुगाई।
ਲਿਆਉਣਾ ਹੀ ਸੀ, ਜਦੋਂ ਤੂੰ ਨਹੀਂ ਖੜੀ ਹੋਣੇ ਤਾਂ ਵਿਚਾਰ ਨੇ ਲਿਆਉਣੀ ਸੀਗੀ। ਹੁਣ ਕੀ ਕਹਿੰਦੇ ਆ ਪਿੰਡ ਵਾਲੇ, ਕੀ ਕਹਿੰਦੇ ਇਹਨੂੰ?
ਪਿੰਡ ਵਾਲੇ ਤਾਂ ਜੀ ਕਹਿੰਦੇ ਘਰੇ ਨਾ ਵੜੀ, ਕਹਿੰਦੇ ਤੈਨੂੰ ਅਸੀਂ ਕੁੱਟਾਂਗੇ।
ਨਹੀਂ, ਹੁਣ ਜਦੋਂ ਤੁਸੀਂ ਕਿਤੇ ਜਾਂਦੇ ਕਰਦੇ ਹੋ, ਲੋਕ ਕੀ ਕਹਿੰਦੇ ਆ?
ਕਹਿੰਦੇ ਤੇਰੀ ਮੰਮੀ ਆਏ ਆਏ ਜੀ, ਛੇੜਦੇ ਆ ਲੋਕ।
ਐਂ ਕਹਿੰਦੇ ਆ?
ਹਾਂਜੀ।
ਹੁਣ ਤੁਸੀਂ ਦੇਖੋ, ਮੰਮੀ ਕੀ ਕਹਿੰਦੇ ਆ ਇਹ?
लोग का क्या है, लोग तो बोलते ही रहते हैं। लोग मुझे बोलते हैं तेरा बेटा है, तेरा तेरा टाबर लगता है, पर मुझे तो बेरा है ना, मेरा मेरा बंदा है, ये मेरा पीर है।
ਬੰਦਾ ਹੈ, ਮੇਰਾ ਪੀਰ ਹੈ। ਦੇਖੋ, ਜਦੋਂ ਇਹ ਕਿਤੇ ਜਾਂਦੇ ਆ, ਇਹਨੂੰ ਕਹਿੰਦੇ ਨੇ, ਇਹਨੂੰ ਮੰਮੀ ਕਹਿੰਦੇ ਨੇ, ਇਹਨੂੰ ਬੇਟਾ ਕਹਿੰਦੇ ਨੇ। ਤੁਸੀਂ ਇਹ ਚੀਜ਼ ਵੇਖੋ ਇੱਥੇ, ਪਰ ਤੁਸੀਂ ਵੇਖੋ ਵੀ ਇਹ ਸਮਾਜ ਦੇ ਵਿੱਚ ਇਦਾਂ ਦੀਆਂ ਨਿੱਤ ਘਟਨਾਵਾਂ, ਮੈਂ ਕਹਿੰਦਾ ਇਦਾਂ ਦੇ ਕਾਂਡ ਹੋ ਰਹੇ ਨੇ, ਗੱਲਾਂ ਬਾਤਾਂ ਆ ਰਹੀਆਂ ਨੇ ਖੁੱਲ੍ਹ ਕੇ ਸਾਹਮਣੇ। ਕੀ ਕੀ ਕਰਾਂਗੇ ਅਸੀਂ ਯਾਰ? ਇਹ ਵੇਖੋ, ਇਹਨੇ ਕੋਈ ਆਪਦੇ ਪੇਰੈਂਟਸ ਬਾਰੇ ਨਹੀਂ ਸੋਚਿਆ, ਠੀਕ ਆ, ਉਹ ਬਜ਼ੁਰਗ ਆ, ਆਪਦੀ ਸਿਸਟਰ ਬਾਰੇ ਨਹੀਂ ਸੋਚਿਆ, ਉਹਨਾਂ ਦੇ ਵੀ ਮੂੰਹ ਤੇ ਕਾਲਕ। ਮੈਂ ਤਾਂ ਕਹਿੰਦਾ ਚੰਗਾ ਜੇ ਪੰਚਾਇਤ ਨੇ ਇਹਨੂੰ ਮਤਾ ਪਾ ਕੇ ਕੱਢਤਾ ਤੇ ਮਾਂ ਪਿਓ ਨੇ ਇਹਨੂੰ ਬੇਦਖਲ ਕਰਤਾ, ਕਰਨਾ ਵੀ ਚਾਹੀਦਾ, ਇਹੋ ਜਿਹੇ ਨੂੰ ਵਾੜਨਾ ਨਹੀਂ ਚਾਹੀਦਾ। ਜਦੋਂ ਇਹ ਬੰਦੇ ਨੇ ਹੁਣ ਤੁਸੀਂ ਇਹ ਨਹੀਂ ਦੇਖਿਆ, ਹੁਣ ਇਹ ਤਾਂ ਕਹਿੰਦਾ ਅਸੀਂ ਛੱਡ ਦੇਣਾ, ਇਹ ਤਾਂ ਕਹਿੰਦਾ ਮੈਂ ਛੱਡ ਦੂੰਗਾ ਇਹਨੂੰ।
मुझे नहीं छोड़ेगा ये, घर वालों को छोड़ सकता है, मुझे थोड़े छोड़ेगा।
ਮੈਂ ਤਾਂ ਜੀ ਛੋੜੂੰਗਾ ਜੀ, ਫਿਰ ਮੇਰੇ ਕੋਲ ਕੋਈ ਹੋਇਆ ਹੀ ਨਾ ਜੀ।
तो ऐसे कैसे छोड़ेगा मेरे को? मैं तेरे लिए बिहार छोड़ के आ गई तो अपने घर वालों को नहीं छोड़ सकता?
ਤੈਨੂੰ ਮੈਂ ਟ੍ਰੇਨ ਚੜਾ ਦੂੰਗਾ ਉੱਥੋਂ, ਤੂੰ ਜਾ ਵੜੀ।
ये बस ऐसे बोलता है पत्रकार। ये मेरे को, मैं इसको समझाऊं, मुझे नहीं छोड़े।
ਫਿਰ ਪੈਸੇ ਮੰਗਾ ਲਾ, ਆਪਾਂ ਘਰ ਪਾ ਲਾਂਗੇ ਜੀ।
ਇਹ ਤਾਂ ਕਹਿੰਦਾ ਪੈਸੇ ਲਿਆ।
पैसे मेरे मूंगफली बेच बेच के जितने मैंने इकट्ठे किए थे, मैंने होटल का बिल दे दिया।
ਇਹ ਤਾਂ ਕਹਿੰਦਾ ਮੋਟਰਸਾਈਕਲ ਵੇਚ ਕੇ ਦਿੱਤਾ।
मोटरसाइकिल बेच के तो बिल दिया है, खाना भी तो खाया है।
ਐਦਾਂ ਕਿਵੇਂ ਛੱਡ ਦੇਂਗਾ ਯਾਰ? ਇਹ ਕਹਿੰਦੀ ਵੀ ਮੈਂ ਐਦਾਂ ਹੋਣ ਹੀ ਨਹੀਂ ਦੇਣਾ। ਮੈਂ ਦੱਸ, ਤੂੰ ਇਹ ਕੰਮ ਕੀਤਾ ਕਿਉਂ? ਤੈਨੂੰ ਮਾੜੀ ਮੋਟੀ ਅਕਲ ਨਹੀਂ ਆਈ?
ਉਹਦਾ ਜੀ ਨਾ ਕਹਿੰਦਾ ਮਿਰਜ਼ਾ ਵੀ ਸੇਵਾ ਲੈ ਕੇ ਗਿਆ ਸੀ ਜੀ।
ਮਿਰਜ਼ਾ ਸਾਹਿਬਾ ਲੈ ਕੇ ਤੇ ਮਿਰਜੇ ਦੇ ਲੈਵਲ ਬਹੁਤ ਉੱਚਾ ਸੀ ਤੇ ਘੋੜੀ ਸੀ ਤੇਰੇ ਕੋਲੇ, ਸਾਈਕਲ ਨਹੀਂ, ਰੋਟੀ ਖਾਣ ਨੂੰ ਪੈਸੇ ਨਹੀਂ, ਤੂੰ ਮਿਰਜ਼ਾ ਬਣਦਾ।
ਉਹਦਾ ਜੀ ਹੁਣ ਐ ਹੋ ਜਾਂਦਾ ਜੀ ਪਿਆਰਾਂ 'ਚ, ਫਿਰ ਵੇਖਿਆ ਨਹੀਂ ਜਾਂਦਾ ਜੀ। ਫਿਰ
ਤੇ ਵੇਖਿਆ ਫਿਰ ਹੁਣ ਝਾਲੇ ਨੂੰ, ਹੁਣ ਪੱਤਰਕਾਰਾਂ ਦੀ ਸਹਾਰਾ ਲੈਣ ਦੀ ਕੀ ਲੋੜ ਸੀ ਝਾਲੇ ਨੂੰ ਹੁਣ?
ਤੁਸੀਂ ਤਾਂ ਮੈਨੂੰ ਥਾਂ ਦਵਾ ਦਿੰਦੇ ਘਰੋਂ, ਮੈਂ ਤਾਂ ਤੁਹਾਨੂੰ ਤਾਂ ਸੱਦਿਆ, ਤੁਸੀਂ ਤਾਂ ਮੇਰੇ ਖਿਲਾਫ ਹੀ ਹੋ ਗਏ।
ਥਾਂ ਨੂੰ ਪਤੰਦਰ ਦੇ ਦੱਸ, ਮੈਂ ਪ੍ਰਾਪਰਟੀ ਡੀਲਰ ਆ ਦੱਸ।
आप सागे रख लो इसको काम पे।
कहाँ पे रख लूं?
आप रख लो ना, आप गाड़ी गुड्डी चला लेता है।
ਗਾਡੀ ਗੁੱਡੀ ਤੂੰ ਰਹਿਣ ਦੇ, ਤੁਹਾਡੀ ਗੱਡੀ ਤੋਂ ਮੈਂ ਵੀ ਚੰਗਾ। ਮੈਂ ਇਹਨੂੰ ਕਿਤੇ ਨਹੀਂ ਰੱਖਣਾ, ਪਰ ਤੁਸੀਂ ਇਹ ਗੱਲ ਮੰਨੋ ਵੀ ਗਲਤੀ ਆ।
पत्रकारी कर लेगा।
ਐਸੇ ਬੰਦੇ ਪੱਤਰਕਾਰੀ ਕੇ ਲਾਇਕ ਹੈ?
+2 पढ़ा है।
ਭਲਾ ਜਿਤਨੀ ਜੇ ਪਲੱਸ 2 ਪੜ੍ਹੇ, ਇਹਨੂੰ ਅਕਲ ਆਈ ਹੁੰਦੀ ਤੇ ਫਿਰ ਤੇਰੇ ਇਹਨਾਂ ਨੇ ਕਲਾਉਂਦਾ ਇਹ।
मेरे के लिए तो ब्याह करा के लेके आया मैंने तो।
ਜਾਂ ਜੀ ਮੈਨੂੰ ਘਰੇ ਪਹੁੰਚਦਾ ਕਰ ਦਿਓ।
ਪਹੁੰਚਦਾ ਕਰ ਦਿਓ। ਦੱਸ, ਜਿਵੇਂ ਗਾਂਸੀ ਹਸਪਤਾਲ 'ਚ ਪਏ ਹੁੰਦੇ, ਮੈਂ ਪਹੁੰਚਦਾ ਕਰ ਦੇਣਾ। ਤੈਨੂੰ ਪਤਾ ਸੀ ਵੀ ਇਹ ਕੰਮ ਕਰਨਾ, ਹੁਣ ਤੈਨੂੰ ਪਛਤਾਵਾ ਹੋ ਰਿਹਾ?
ਹਾਂਜੀ, ਹੋ ਰਿਹਾ।
ਹੈ?
ਹਾਂਜੀ।
ਤੇ ਹੁਣ ਇਹ ਖਹਿੜਾ ਨਹੀਂ ਛੱਡਦੀ?
ਹੁਣ ਇਹ ਖਹਿੜਾ ਨਹੀਂ ਛੱਡਦੀ ਜੀ। ਰੋਟੀਆਂ ਖਾਣ ਨੂੰ ਤਾਂ ਪੈਸੇ ਨਹੀਂ, ਗਾਟੀਆਂ ਪੁੱਛੀ ਜਾਂਦੀ।
ਗਾਟੀਆਂ ਪੁੱਛੀ ਜਾਂਦੀ ਆ। ਹੁਣ ਪੂਰਾ ਅੱਕਿਆ ਖੜਾ, ਇਹਨੂੰ ਘਰੋਂ ਆ ਜਿਹੜਾ ਤਿੱਤਰ ਬਣਾ ਦਿੱਤਾ ਗਿਆ। ਮੈਂ ਕਹਿੰਦਾ ਵੀ ਜਦੋਂ ਇਹੋ ਜਿਹੇ ਮਾਮਲੇ ਆਉਂਦੇ ਆ, ਠੀਕ ਆ, ਬਣਾਉਣਾ ਵੀ ਚਾਹੀਦਾ। ਹੁਣ ਕੀ ਦਿਖਾਈਏ, ਵੇਖੋ ਕਿੰਨੀਆਂ ਘਟਨਾਵਾਂ ਹੁੰਦੀਆਂ ਹਨਾ। ਇਹ ਪੰਗੇ ਪਾਇਆ ਸਾਰੇ ਫੋਨਾਂ ਨੇ, ਮੋਬਾਈਲ ਫੋਨਾਂ ਨੇ। ਇਹਦੇ ਤੇ ਤੁਸੀਂ ਕਮਾਈ ਵੀ ਕਰ ਸਕਦੇ ਹੋ, ਬਹੁਤ ਕੁਝ ਕਰ ਸਕਦੇ ਹੋ, ਪਰ ਗਲਤ ਕੰਮਾਂ ਲਈ ਜ਼ਿਆਦਾ ਯੂਜ਼ ਹੁੰਦਾਗਾ। ਹੁਣ ਤੁਹਾਡਾ ਕੋਈ ਹੱਲ ਨਹੀਂ ਇੱਥੇ। ਹੁਣ ਇਹਦੇ ਪੈਸੇ ਹਜੇ ਦੇਣੇ ਆ ਹੋਟਲ ਵਾਲੇ ਦੇ?
ਬਸ ਇਹਦਾ ਦੇਣਾ ਜੀ, 1000 ਰੁਪਈਆ ਹੀ ਦੇਣਾ।
ਹੁਣ ਉਹ ਸਮਾਨ ਨਹੀਂ ਚੱਕਣ ਦਿੰਦਾ?
ਹਾਂ, ਉਹਦਾ ਮੈਂ ਇੱਥੇ ਭਾਂਡੇ ਮਾਂਜ ਦਿਆ ਕਰੂੰਗਾ ਜੀ ਬਸ।
मैं भी गेले लग जाऊंगी। मैंने नो बता पत्रकार, मैंने बोल रहा ना तू गाड़ी चढ़ के वापस बिहार चल जा। मैं चली जाऊं तो मेरा घर वाला भी दूसरी लुगाई ले आया। मेरे तीन टाबर मैं छोड़ के ही गेली आ गई, मैं कठी जाऊंगी।
ਇਹ ਤਾਂ ਕਹਿੰਦੀ ਮੈਂ ਵੀ ਜਵਾਕ ਛੱਡ ਕੇ ਆਈ ਹਾਂ।
ਤੇ ਘਰੇ ਆਏ
ਨਹੀਂ, ਤੂੰ ਜਦੋਂ ਇਹਨੂੰ ਉੱਥੋਂ ਬੁਲਾਈ ਜਾਂਦਾ ਸੀ, ਉਦੋਂ ਤੂੰ ਤਾਂ ਐਂ ਬੁਲਾ ਲਿਆ ਜਿਵੇਂ ਸ਼ਕਤੀਮਾਨ ਨੇ ਆਉਣਾ ਹੁੰਦਾ। ਤੈਨੂੰ ਨਹੀਂ ਪਤਾ ਸੀ ਵੀ ਝੱਲਣੀ ਪਊ ਇਹ?
मैंने तो झूठ बोल के बुलाया पत्रकार। मैंने बोला मेरे गेली ना मेरा बापू ने 10 किल्ला लगा रखे हैं।
ਇਹ ਕਹਿੰਦੀ ਤੈਨੂੰ 10 ਕਿੱਲੇ ਜ਼ਮੀਨ ਲਾਇਆ?
10 किला, हाँ।
ਝੂਠ ਮਾਰਿਆ ਸੀ ਇਹਨੇ?
ਹਾਂਜੀ।
मैं 10 किला सुन के ही आ गई।
ਨਹੀਂ, ਤੂੰ ਇਹਨੂੰ ਕਿਹਾ ਸੀ ਵੀ 10 ਕਿੱਲੇ ਜ਼ਮੀਨ ਆ?
ਹਾਂਜੀ, ਕਿਹਾ ਸੀ।
ਤੇ ਐ ਨਹੀਂ ਦੱਸਿਆ ਵੀ ਦਿਹਾੜੀ ਕਰਦਾ?
ਨਹੀਂ ਜੀ, ਐਂ ਤਾਂ ਨਹੀਂ।
ਵੇਖ ਵੇਖ, ਦੰਦ ਤਾਂ ਪੂਰੇ ਐਂ ਕੱਢਦਾ ਮੇਰਾ ਸਾਲਾ ਜਿਵੇਂ ਮੈਡਲ ਜਿੱਤਿਆ ਹੁੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈ। ਹੁਣ ਤੈਨੂੰ ਲੱਗਦਾ ਮਾੜਾ ਮੋਟਾ ਪਤਾ?
ਹਾਂਜੀ।
ਹੈ?
ਹਾਂਜੀ।
ਹਾਂਜੀ ਹਾਂਜੀ ਕਰੀ ਜਾਂਦਾ। ਤੁਸੀਂ ਇਹ ਚੀਜ਼ ਵੇਖੋ ਵੀ ਯਾਰ, ਤੂੰ ਇਹਨੂੰ ਇਹ 10 ਕਿੱਲੇ ਕਹਿ ਕੇ ਸੱਦ ਲਿਆ ਤੇ 10 ਕਿੱਲੇ ਕਦੇ ਵੇਖੇ ਆ?
ਨਹੀਂ ਜੀ।
ਨਹੀਂ ਜੀ। ਤੁਸੀਂ ਵੇਖੋ, ਸਪਾਸਟਿਕ ਗੱਲਾਂ ਕਰਦਾ। ਹੁਣ ਪਰ ਘਰੇ ਬਾਪੂ ਨੇ ਤਾਂ ਮੇਲਾ ਰਾਮ ਨੇ ਕਹਤਾ ਵੀ ਮੇਲਾ ਦੁਨੀਆ ਦੇ ਵੇਖ ਪੁੱਤ, ਹੁਣ ਇਹ ਮੇਲਾ ਘਰੇ ਨਹੀਂ ਵੜਨ ਦਿੰਦਾ ਤੈਨੂੰ।
इन्होंने 10 किला तो हैगे हैं इनके घर में, बकरियां बांध रखी है किला के लिए।
ਬੱਕਰ ਨਾਲ ਆ ਜੀ, ਉਹੀ ਦੱਸੇ ਸੀ ਇਹਨੂੰ ਮੈਂ।
ਉਹੀ ਕਿੱਲੇ ਦੱਸੇ ਸੀ, ਇਹ ਦੂਜੇ ਸਮਝ ਗਈ। ਇਹ ਵੇਖੋ ਵੇਖੋ ਤੁਸੀਂ ਗੱਲ ਮੇਰੇ ਨਾਲ। ਅੱਛਾ, ਪਿਆਰ ਪਿਆਰ ਵਾਲੇ ਚੱਕਰ 'ਚ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ, ਬਰਬਾਦ ਹੋ ਜਾਂਦੀਆਂ। ਹੁਣ ਮੇਲਾ ਰਾਮ ਤਾਂ ਕਹਿੰਦਾ ਦੁਨੀਆ ਦਾ ਮੇਲਾ ਵੇਖ ਲੈ, ਘਰੇ ਵੜਿਆ, ਇਹ ਘਰੇ ਨਹੀਂ ਵੜਨ ਦਿੰਦਾ ਮੇਲਾ।
ਵੇਹਣਾ ਜੀ, ਮੈਂ ਕੋਈ ਮੇਲਾ ਵੇਹਣਾ ਕਿਤੇ ਚੱਲਦਾ, ਉੱਥੇ ਲੈ ਜਾਊਂਗਾ ਜੀ। ਇੱਕ ਰੋਟੀਆਂ ਬਾਹਲੀਆਂ ਖਾਂਦੀ ਹੈ ਜੀ।
ਕਿੰਨੀਆਂ ਖਾਂਦੀ ਆ?
7-8 ਖਾ ਜਾਂਦੀ ਮੈਂ ਤਾਂ।
ਰੋਟੀ ਦੀ 7-8 ਦਾ ਖਾਊਗੀ, ਜਿਹੜੇ ਹਿਸਾਬ ਨਾਲ ਉਹਦੀ ਸਿਹਤ ਆ। ਕਿੰਨੀਆਂ ਰੋਟੀਆਂ ਖਾਂਦੀ ਹੈ?
मैं आठ भी खा जाऊँ, एक एक टाइम की आठ रोटी खाऊंगा।
ਇਹ ਕਿੰਨੀਆਂ ਖਾਂਦਾ?
ये तो तीन ही खा जाए।
ਤੀਨ ਹੀ ਖਾਂਦਾ।
ਤੇ ਹੋਰ ਜੀ।
ਹਾਏ, ਹੁਣ ਇਹ ਤਾਂ ਹਜੇ ਤਾਂ ਉਹ ਰੋਟੀਆਂ ਦਾ ਖਰਚਾ ਨਹੀਂ ਝੱਲਿਆ ਜਾਂਦਾ, ਸੁਰਖੀ ਬਿੰਦੀ ਲੀੜਾ ਕੱਪੜਾ, ਹਜੇ ਤਾਂ ਬਹੁਤ ਲੰਮੀ ਗੇਮ ਆ, ਉਹ ਕਿਵੇਂ ਝੱਲੇਗਾ?
ਫਿਰ ਵੇਹਣੇ ਆਈ ਗਏ ਸੀਰੀ ਲੱਗ ਜਾਂਗੇ।
ਆਏ ਓਏ।
ਕਰਨਾ ਪਊ।
ਹੈਂ?
ਸੀਰੀ ਲੱਗਣਾ
ਪਰ ਸੀਰੀ ਵੀ ਹੁਣ ਬਿਨਾਂ ਕਾਰਡਾਂ ਤੋਂ, ਪ੍ਰੂਫਾਂ ਤੋਂ ਅਗਲਾ ਲਾਉਂਦਾ ਨਹੀਂ, ਟਾਈਮ ਬਹੁਤ ਮਾੜਾ।
ਸਹੀ ਗੱਲ ਹੈ ਜੀ। ਹਾਂਜੀ, ਐਂ
फिर मैंने नू ही बोलिया करता, तू तो बड़ी सोहनी है, तू बड़ी है ना वो है, फूटनी है तू तो। ते अब मैंने सुर्खी बिंदी की तो लोड़ कोन्या, मैं नू ही घणी फूलती हूँ। और ई तो कालो है, मैं काली भी कोनी इतनी, रोटी का खर्चा नहीं कर सकता मेरे पे।
ਫਿਰ ਕਾਲੀ ਸੀ ਤੂੰ ਆਈ ਕਿਉਂ ਨਾ ਵੀ?
ਇਹ ਕਾਲਾ ਸੀ ਹੈਂ?
हाँ, काला नहीं, प्यार हो गयो।
ਪਿਆਰ ਹੋ ਗਿਆ।
ਹਾਂਜੀ।
ਹੁਣ ਤੁਸੀਂ ਠੰਡ ਜੀ ਮੰਨੀ ਜਾਂਦਾ, ਵੇਖੋ ਪੰਗਾ ਤਾਂ ਲੈ ਲਿਆ ਇਹਨੇ ਵੱਡਾ। ਇੱਕ ਤਾਂ ਇਹਨੂੰ ਘਰਾਂ ਵਾਲੇ ਪਾਸਿਓਂ ਡਾਂਗਾਂ ਪਈਆਂ, ਪਿੰਡ ਦੀ ਪੰਚਾਇਤ ਨੇ ਤਿੱਤਰ ਬਣਾਤਾ ਇਹਦਾ, ਤੇ ਇੱਕ ਮਾਂ ਦੇ ਪੁੱਤ ਨੇ। ਤੁਸੀਂ ਇਹ ਇੱਧਰ ਦੇਖ ਲਓ, ਹੈਂ, ਇੱਧਰ ਤੁਸੀਂ ਹਾਲ ਵੇਖ ਲਓ ਵੀ ਇਹਨਾਂ ਦਾ ਕੋਈ ਹੈ ਮੇਲ। ਤੁਹਾਡੇ ਆਪ ਦੇ ਸਾਹਮਣੇ ਵੇਖ ਲਓ, ਆਖੇ ਮੈਨੂੰ ਮੁੰਡਾ ਕਹਿੰਦੇ, ਉਹਨੂੰ ਮੰਮੀ ਕਹਿੰਦੇ। ਮੈਂ ਤਾਂ ਨਾ ਕਹਿਣਾ ਹੀ ਹੈ ਜਿਹੜੇ ਹਿਸਾਬ ਨਾਲ ਤੁਹਾਡਾ ਇਹ ਕੰਮ ਵਿੱਢਿਆ ਗਾ। ਹੁਣ ਅੱਜ ਦੀ ਰੋਟੀ ਖਾ ਲਈ?
रोटी तो खा ली, रोटी स्वाद नहीं लगती मैंने। मैं चावल खाऊं हूँ ना, आलू चावल खाऊं हूँ। चावल भी नहीं लिया के देता मैंने।
ਬੋਲ ਹੁਣ, ਦੰਦ ਕੱਢੀ ਜਾਂਦਾ।
ਮੈਂ ਲਿਆ ਕੇ ਕੀ ਦੇਵਾਂ ਜੀ, ਮੈਂ ਤਾਂ ਆਪ ਨੰਗ ਆ।
ਨੰਗਾ ਜਿੱਦੇ ਸੱਦ ਲਈ ਸੀ ਉਹਦੇ ਕਿ ਪਟਿਆਲੇ ਵਾਲੇ ਰਾਜੇ ਨਾਲ ਯਾਰੀ ਸੀ ਤੇਰੀ?
ਉਹਦੇ ਤਾਂ ਸੀਗਾ ਹੀ, 5000 ਦੇ ਹੀ ਲਏ ਸੀ ਮੂੰਗਫਲੀਆਂ ਦਾ ਵੇਚ ਕੇ। ਇਹ ਰੇਹੜੀ ਵਾਲੇ ਰੁਪਈਏ ਪਏ ਆ ਉਹਨਾਂ ਨੇ, ਕਹਿੰਦੇ ਵੇਚ ਕੇ, ਕਹਿੰਦੇ ਕਿਤੇ ਜਾ ਵੜੇ, ਤੁਹਾਨੂੰ ਭੇਜ ਦੇ ਦਾਂਗੇ, ਮਗਰ ਪਾ ਦਾਂਗੇ। ਕੁਛ ਨਹੀਂ ਦਿੱਤਾ ਉਹਨਾਂ ਨੇ।
ये पता के, ये घर ते भाग तो आयो, घर ते आन लग गया, कपड़ा भी ना लेके आया। मैं मेरे बड़े टाबर के कपड़े लेके आई हूँ।
ਹੈਂ? ਕੱਪੜੇ ਲੈ ਕੇ ਨਹੀਂ
वो पहन रहे हैं, मेरे बड़े टाबर के कपड़े ही।
ਨਹੀਂ ਜੀ।
ਜਿਹੜੇ ਹਿਸਾਬ ਨਾਲ ਇਹਦਾ ਬਾਪੂ ਅੱਕਿਆ ਫਿਰਦਾ ਹੈ, ਕੱਪੜੇ ਤਾਂ ਜਿਹੜੇ ਇਹਦੇ ਉਹ ਇਹ ਵੀ ਪਾੜੂਗਾ, ਤੁਸੀਂ ਇਹ ਵੀ ਹਿਸਾਬ ਲਾ ਲਿਓ। ਪਰ ਵੇਖੋ ਯਾਰ, ਇਹ ਜੀ ਇਹ ਇੱਕ ਬੇਸ਼ੱਕ ਅਸੀਂ ਵੇਖੋ Maluka TV ਇੱਕ ਮੈਸੇਜ ਦਿੰਦੀ ਆ, ਪਰ ਤੁਸੀਂ ਸੋਸ਼ਲ ਮੀਡੀਆ ਤੇ ਵੇਖੋ, ਚੈਨਲਾਂ ਤੇ ਚੱਲਦੀਆਂ ਖਬਰਾਂ, ਕਿਵੇਂ ਸਾਡੇ ਪੰਜਾਬ ਦਾ ਘਾਣ ਹੋ ਰਿਹਾ। ਵੇਖੋ ਹਨਾ, ਜਿੱਥੇ ਕਿ ਰਿਸ਼ਤੇ ਤਾਰ-ਤਾਰ ਹੁੰਦੇ ਆ, ਕੋਈ ਚਾਰ ਬੱਚਿਆਂ ਦੀ ਮਾਂ ਉੱਠ ਗਈ, ਪੰਜਾਂ ਦੀ ਉੱਠ ਗਈ। ਆ ਹੁਣ ਇੱਕ ਹੋਰ ਮਾਮਲਾ ਜਿਹੜਾ ਚੱਲ ਰਿਹਾ ਸੀਗਾ ਕਿ ਜਿੱਥੇ 12 13 ਵਿਆਹ ਕਰਾ ਲਏ, ਬਹੁਤ ਬਹੁਤ ਕੁਛ ਇਦਾਂ ਦਾ ਚੱਲ ਰਿਹਾ, ਠੀਕ ਆ। ਹੁਣ ਇਹਨਾਂ ਦੇ ਨਾਲ ਵੀ ਇਹੀ ਗੱਲਬਾਤ ਆ। ਹੁਣ ਤੁਸੀਂ ਦੇਖੋ, ਕੋਈ ਡਿਸੀਜਨ ਨਹੀਂ, ਕੋਈ ਇਹਨਾਂ ਨੂੰ ਪਤਾ ਨਹੀਂ ਜ਼ਿੰਦਗੀ ਗੁਜ਼ਰਨੀ ਕਿਵੇਂ ਆ। ਇੱਕ ਪਿਆਰ ਦੇ ਨਾਂ ਤੇ, ਪਿਆਰ ਇਦਾਂ ਦਾ ਨਹੀਂ ਹੁੰਦਾ, ਇਸ਼ਕ ਇਦਾਂ ਦਾ ਨਹੀਂ ਹੁੰਦਾ। ਉਹ ਗੱਲਾਂ ਕਿਤੇ ਉਤਲੇ ਲੈਵਲ ਦੀਆਂ ਹੁੰਦੀਆਂ, ਆਰ ਪਾਰ ਦੀਆਂ, ਪਰ ਇਹਨਾਂ ਨੇ ਵੇਖਿਆ ਕੁਛ ਨਹੀਂ, ਬਸ ਇਦਾਂ। ਹੁਣ ਕੀ ਕਹਿਣਾਗਾ ਫਿਰ?
मैं कुछ नहीं कहना, मैं नू ही कहना है, मैं वापस नहीं जाऊंगी। मेरा बंदा भी दूसरी लुगाई ले आया और मैंने वह भी ना बड़न देंगे। इन्हें बोल मैंने रखेगा।
ਇਹਨੂੰ ਮੈਂ ਤਾਂ ਐਂ ਕਹੀ, ਤੁਸੀਂ ਐਂ ਕਹਦੇ ਘਰੇ ਤੂੰ ਕਿ ਮੈਂ ਰੁਲ ਗਈ ਸੀ। ਐਂ ਕਹਦੀ ਨਾ ਵੀ।
ਸਕੀਮਾਂ ਅਸਲ 'ਚ ਇਹ ਸਕੀਮਾਂ ਨਾਲ ਹੀ ਲਿਆਇਆ ਉੱਥੋਂ ਪਤੰਦਰ ਦਾ, ਉਹਨੂੰ ਸਕੀਮਾਂ ਵੀ ਦਿੰਦਾ ਹੋਣਾ। ਹੁਣ ਕਹਿੰਦਾ ਕਿ ਤੂੰ ਘਰੇ ਜਾ ਕੇ ਐਂ ਕਹਿ ਦੀਂ ਮੈਂ ਵਿਆਹ ਨਹੀਂ ਕਰਾਇਆ, ਮੈਂ ਰੁਲ ਗਈ ਸੀ ਮੇਲੇ 'ਚ, ਹੈਂ, ਐਂ ਕਹਿ ਦੇ ਘਰੇ ਜਾ ਕੇ।
ਹਾਂ।
ਇਹ ਮੈਨੂੰ ਵਿਗਿਆਨੀ ਲੱਗਦਾ ਬੰਦਾ ਵੀ ਇਹ ਵਿਗਿਆਨੀ ਬਣੂ। ਮੈਂ ਇਹਦੇ ਪਿੰਡ ਦੀ ਪੰਚਾਇਤ ਨੂੰ ਕਹਿੰਦਾ ਵੀ ਇਹਨੂੰ ਰੱਖ ਲਓ, ਤੁਹਾਡਾ ਪਿੰਡ ਤਰੱਕੀ ਤੇ ਜਾਊਗਾ। ਪਤੰਦਰ ਦਾ ਹੁਣ ਉਹਨੂੰ ਸਕੀਮਾਂ ਦੇਣਾ ਤੇ ਤੂੰ ਪਹਿਲਾਂ ਨਾ ਇਹ ਗੱਲ ਸੋਚੀ।
ਇਹੀ ਆਈ ਸੀ ਜੀ ਮੇਰੇ ਕੋਲ ਪਹਿਲਾਂ ਭੱਜ ਕੇ।
ਤੇ ਰੋਂਗ ਨੰਬਰ ਤਾਂ ਤੂੰ ਲਾਉਂਦਾ ਰਿਹਾ ਉਹਨੂੰ।
ਉਹ ਲੱਗ ਗਈ, ਇਹ ਫੀਡ ਕਰੀ ਬੈਠੀ ਸੀ ਜਾਨੂ ਲੈ ਕੇ ਉੱਤੇ।
ਜਾਨੂ ਲਿਖ ਕੇ। ਹੁਣ ਜਾਨੂ ਦਾ ਵੇਖ ਲਓ, ਜਾਨੂ ਕੋਲੇ ਪੈਸੇ ਵੀ ਹੈ ਨਹੀਂ ਖਾਣ ਨੂੰ। ਤੁਸੀਂ ਇਹ ਦੇਖੋ ਹੁਣ ਜਾਨੂ ਦਾ ਕੀ, ਤੈਨੂੰ ਤਾਂ ਜਾਣਾ ਹੀ ਪੈਣਾ ਬਿਹਾਰ ਫਿਰ ਵਾਪਸ।
ਮੈਂ ਇੱਕ ਗੀਤ ਸੁਣਿਆ ਥਾ, ਉਹ ਸੱਚ ਜਾਣੀ ਜਾਨੂ ਉਦੋਂ ਜ਼ਹਿਰ ਲੱਗਦਾ। ਇਹ ਮੈਂ ਜ਼ਹਿਰ ਲੱਗਦੀ ਹੁਣ ਇਹਨੂੰ।
ਹੁਣ ਜ਼ਹਿਰ ਤਾਂ ਲੱਗੂਗਾ ਹੀ ਕੰਮ, ਹਜੇ ਤਾਂ ਤੁਸੀਂ ਅੱਗੇ ਅੱਗੇ ਵੇਖੋ ਹੁੰਦਾ ਕੀ ਆ, ਤੁਸੀਂ ਇਹ ਦੇਖੋ। ਪਰ ਬਈ ਹੁਣ ਨਾ ਤਾਂ ਤੇਰਾ ਬਾਪੂ ਮੰਨਦਾ, ਨਾ ਪਿੰਡ ਵਾਲੇ ਮੰਨਦੇ ਆ, ਹੁਣ ਫਿਰ ਇਦੋਂ ਅਗਲਾ ਕਦਮ ਕੀ ਆ?
ਪਾ ਬਈ ਮੈਂ ਫਿਰ ਆਪਦਾ ਰਾਹ ਪੈਣਾ ਘਰੇ ਜੀ, ਫਿਰ ਬੈਠੀ ਰਹੂ ਹੋਟਲ 'ਚ ਇੱਥੇ।
मैं क्या करूंगी होटल में बैठ के? मैं वापस गड्डी चढ़ जाऊंगी फिर।
ਇਹ ਹੁਣ ਕੋਈ ਹੋਰ ਵੇਖੇ ਹੈ।
ਹਾਂਜੀ।
मैं किसी और के लिए चल जाऊंगी फिर, और तो कोई मेरे लगा चारा कोनी।
ਦੇਖ, ਨਹੀਂ ਜਦੋਂ ਤੁਸੀਂ ਇਹ ਗੱਲ ਕਹਿੰਦੇ ਆ ਅਸੀਂ ਤਾਂ ਬਿਹਾਰ ਦੇ ਆ ਫਲਾਨਾ ਢਿੰਗੜਾ, ਤੇ ਸ਼ੂਟ ਪੰਜਾਬੀ ਸ਼ੂਟ ਕਿਉਂ ਪਾਇਆ?
सूट मैंने ये लिया के दे के आया।
ਤੂੰ ਲੈ ਕੇ ਆਇਆ ਸ਼ੂਟ?
ਇਹਦਾ ਜੀ ਮੇਰੀ ਮੰਮੀ ਦਾ ਪਿਆ ਜੀ।
ਮੰਮੀ ਦਾ। ਹੁਣ ਦੱਸਦਾ, ਜਦੋਂ ਤੈਨੂੰ ਅਕਲ ਨਹੀਂ ਆਈ ਵੀ ਜੋ ਤੇਰੀ ਮੰਮੀ ਵਾਲਾ ਸ਼ੂਟ ਇਹਦੇ ਆ ਗਿਆ, ਵੀ ਇਹ ਤੇਰੇ ਵਿਆਹ ਕਰਾਉਣ ਦੀ ਉਮਰ ਦੀ ਹੈਗੀ ਆ?
ਇਹ ਮੈਨੂੰ ਤਾਂ ਜੀ ਪਤਾ ਹੀ ਨਹੀਂ ਸੀ ਐਡੀ ਆ ਜੀ ਇਹ, ਨਾ ਮੈਂ ਤਾਂ ਇਹਦੀ ਫੋਟੋ ਵੇਖੀ ਸੀ ਜੀ।
ਹਾਂ, ਹੋਰ ਕੀ?
ਇਹ ਤਾਂ ਊਂ ਮੇਰੇ ਕੋਲ ਆ ਗਈ ਸਿੱਧਾ ਜੀ।
ब्याह तो नहीं कराया पत्रकार, ब्याह नहीं कराया। ब्याह कियां करा लांगा? 15 साल की उम्र है इनकी। 15 साल की उम्र में ब्याह को नहीं होया।
ਉਹਦੇ ਜਿਹੜੇ ਹਿਸਾਬ ਨਾਲ ਤੁਹਾਡੀ ਅੱਤ ਚੱਕੀ ਆ, ਜਿਵੇਂ ਇਹਦੇ ਸਿਰ ਤੋਂ ਕੰਨਾਂ ਤੋਂ ਟੋਪੀ ਚੱਕੀ ਨੇ, ਬੰਦੇ ਦੀ ਹੱਥ ਵੀ ਇਦਾਂ ਹੀ ਚੱਕੀ ਵੀ ਆ, ਤੁਹਾਡਾ ਕੀ ਪਤਾ ਕਰਾ ਲਿਆ ਹੋਵੇ।
ਊਂ ਹੀ ਫੇਰੇ ਲੈ ਲੈ ਮੇਰੇ ਗੱਲੇ, ਵਿਆਹ ਨਹੀਂ ਹੋਇਆ।
ਅਸੀਂ ਸੌਵਾਂ ਪਾਈਆਂ ਸੀ ਜੀ ਇੱਕ ਦੂਜੇ ਨੂੰ।
ਲੈ ਤੂੰ ਇਹਦਾ ਪਿਆਰ ਦੇਖ, ਤੂੰ ਕਾਂ ਰਾਇਦਾ ਨਹੀਂ ਕਿ ਸੌਹਾਂ ਪਾ ਕੇ ਮੈਂ ਇਹਨੂੰ ਰੱਖੀ ਬੈਠਾ। ਤੁਸੀਂ ਆ ਯਾਰ ਬੰਦੇ ਦਾ ਕੰਪੀਟੈਂਸ ਵੇਖੋ ਤੁਸੀਂ, ਐ ਸੌਹਾਂ ਦਾ ਵੀਰੇ ਮੇਲਾ ਪਵਾਊ, ਉਹ ਕਹਿੰਦਾ ਆ ਜਾ ਮੈਂ ਦਿਖਾਉਣਾ ਟਿੱਬੇ ਵਾਲਾ ਬਾਬਾ ਤੈਨੂੰ।
ਕੇਰਾ ਜਾਵਾਂਗੇ ਜੀ ਘਰੇ, ਕੱਲਾ ਜਾਊਂਗਾ, ਮੈਨੂੰ ਲੈ ਕੇ ਨਹੀਂ ਜਾਂਦਾ, ਆਪਾਂ ਜਾਊਗੇ ਦੇ ਪਿੰਡ।
ਵੇਖ ਦੇਖ ਤੁਸੀਂ ਯਾਰ, ਇਹ ਕਹੇ ਜਿਹਾ ਪਿਆਰ ਆ ਯਾਰ, ਮੈਨੂੰ ਤਾਂ ਇਹਨਾਂ ਦੇ ਐਂ ਜੀ ਕਰਦਾ ਵੀ ਮੇਲਾ ਤਾਂ ਹਜੇ ਦੂਰ ਆ, ਪਹਿਲਾਂ ਚਾਰ ਚਾਰ ਆਪਾਂ ਹੀ ਛੱਡ ਲਗੇ, ਪਰ ਤੁਹਾਡੇ ਸਾਹਮਣੇ ਆ, ਕੀ ਤੁਸੀਂ ਇਹ ਚੀਜ਼ਾਂ ਨੂੰ ਮਾਨਤਾ ਦਿੰਦੇ ਹੋ, ਤੁਸੀਂ ਦੱਸਿਓ। ਦੇਖੋ, ਇਹ ਹੁੰਦੀਆਂ ਕੁਝ ਦਿਨਾਂ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ, ਬਹੁਤ ਸਾਰੇ ਮਾਮਲੇ ਜਿਹੜੇ ਇਦਾਂ ਦੇ ਆਏ ਆ। ਹੁਣ ਵੇਖੋ 15 ਸਾਲ ਦਾ ਤੇ ਇਹ ਆਪ ਆ, ਠੀਕ ਆ, ਤੇ 42 ਸਾਲ ਦੀ ਔਰਤ ਦੇ ਨਾਲ ਇਹਨੇ ਵਿਆਹ ਕਰਾ ਲਿਆ। ਤੇ ਹੁਣ ਤੁਸੀਂ ਮੈਨੂੰ ਦੱਸੋ ਵੀ ਇਹਨਾਂ ਦਾ ਕਿਵੇਂ ਨਿਭਾਅ ਹੋਊਗਾ ਕਿ ਮੈਨੂੰ ਮੰਮੀ, ਉਹਨੂੰ ਮੰਮੀ ਕਹਿੰਦੇ ਆ, ਮੈਨੂੰ ਮੁੰਡਾ ਕਹਿੰਦੇ ਆ, ਤੁਸੀਂ ਦੱਸੋ, ਠੀਕ ਆ। ਅਸੀਂ Maluka TV ਨੇ ਇਸ ਵਾਰ ਫਿਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਵਾਰਤਾਲਾਪ ਹੁਣ ਮੌਕੇ ਤੇ ਚੱਲ ਰਹੇ ਆ, ਜੋ ਜਿੱਦਾਂ ਦੇ ਮਸਲੇ ਸਾਹਮਣੇ ਆ ਰਹੇ ਆ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।